ਪੰਥ, ਪੰਜਾਬ ਅਤੇ ਪੰਜਾਬੀਅਤ ਨੂੰ ਦੇਸ਼ ਵਿਦੇਸ਼ ਵਿੱਚ ਮੁਹੱਬਤ ਕਰਨ ਵਾਲੇ ਸਨੇਹੀਓ, ਸਤਿ ਸ੍ਰੀ ਅਕਾਲ। ਮੈਂ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ Awaaz E Khalak. ਪੰਜਾਬ ਵਿੱਚ ਹੜ੍ਹਾਂ ਦੀ ਸਥਿਤੀ ਬਦ ਤੋਂ ਬਦਤਰ ਹੁੰਦੀ ਜਾ ਰਹੀ ਹੈ। ਕਿਤੇ ਪਾਣੀ ਦਾ ਪੱਧਰ ਘਟਿਆ ਹੈ ਤੇ ਕਿਤੇ ਵਧਿਆ ਹੈ। ਹੜ੍ਹਾਂ ਦੇ ਪਾਣੀ ਦੇ ਉੱਤੇ ਰਾਜਨੀਤੀ ਹੈ ਜਿਹੜੀ, ਉਹ ਪੰਜਾਬ ਦੀ ਸੇਵਾ ਨੂੰ, ਪੰਜਾਬ ਦੀ ਭਾਵਨਾ ਨੂੰ, ਪੰਜਾਬ ਦੀ ਜ਼ਰੂਰਤ ਨੂੰ ਇੱਕ ਤਰ੍ਹਾਂ ਨਾਲ ਗ੍ਰਹਿਣ ਲਗਾ ਰਹੀ ਹੈ। ਸਾਥੀਓ, ਪੰਜਾਬ ਦੇ ਮੁੱਖ ਮੰਤਰੀ ਹੜ੍ਹਾਂ ਦੀ ਸਥਿਤੀ ਦਾ ਜਾਇਜ਼ਾ ਲੈਣ ਲਈ ਜਾਂਦੇ ਨੇ ਤੇ ਪੂਰਾ ਸੋਸ਼ਲ ਮੀਡੀਆ ਦਾ ਜ਼ੋਰ ਪੂਰੇ ਪੰਜਾਬ ਦਾ, ਪੂਰੇ ਵਿਸ਼ਵ ਦਾ ਉਹਨੂੰ ਨੈਗੇਟਿਵਿਟੀ ਦੇ ਤੌਰ ਤੇ ਦਿਖਾਉਣ ਦੇ ਵਿੱਚ ਲੱਗ ਗਿਆ। ਕਿਉਂ? ਆਖਰ ਇਹ ਸਾਰਾ ਵਰਤਾਰਾ ਕਿਉਂ ਵਾਪਰਿਆ? ਆਖਰ ਮੁੱਖ ਮੰਤਰੀ ਪੰਜਾਬ ਜਦੋਂ ਜਾਂਦੇ ਨੇ, ਕਿਸੇ ਔਰਤ ਦੇ ਗਲ ਲੱਗ ਕੇ ਰੋਂਦੇ ਨੇ, ਔਰਤ ਗਲ ਲੱਗ ਕੇ ਰੋਂਦੀ ਹੈ, ਉਹਦੇ ਕੰਨਾਂ ਵਿੱਚ ਪਾਈ ਹੋਈ ਝੁਮਕੇ, ਉਹਦੇ ਸਿਰ ਦੇ ਉੱਤੇ ਲੱਗਿਆ ਹੋਇਆ ਕਲਿੱਪ ਜਾਂ ਫੈਸ਼ਨ ਕੀਤਾ ਹੈ ਉਸ ਔਰਤ ਨੂੰ, ਆਖਿਆ ਜਾ ਰਿਹਾ ਹੈ ਕਿ ਉਹ ਕਿਸੇ ਸ਼ਹਿਰ ਦੀ ਰਹਿਣ ਵਾਲੀ ਹੈ ਤੇ ਸਾਰਾ ਕੁਝ ਇਹ ਸਕ੍ਰਿਪਟਡ ਹੈ। ਜਦੋਂ ਇਸ ਨੂੰ ਡੂੰਘਾਈ ਵਿੱਚ ਅਸੀਂ ਸਾਰੇ ਜਾ ਕੇ ਵੇਖਿਆ ਤੇ ਸੱਚਮੁੱਚ ਸਕ੍ਰਿਪਟਡ ਸੀ। ਐਸੇ ਸਮੇਂ ਪੰਜਾਬ ਦੇ ਮੁੱਖ ਮੰਤਰੀ ਸਿਕਿਉਰਿਟੀ ਗਾਰਡਾਂ ਦੀ ਆਲੇ ਦੁਆਲੇ ਲਾਈਨ ਲਗਾ ਕੇ, ਰਾਊਂਡ ਲਗਾ ਕੇ, ਉਹਦੇ ਵਿੱਚ ਬੈਠ ਕੇ ਸੈਂਟਰ ਦੇ ਉੱਤੇ ਹੱਥ ਤੇ ਰੋਟੀ ਰੱਖ ਕੇ ਖਾਂਦੇ ਨੇ ਤੇ ਫੋਟੋ ਖਿਚਾਉਣ ਦਾ ਯਤਨ ਕਰਦੇ ਨੇ। ਫੋਟੋ ਸੋਸ਼ਲ ਮੀਡੀਆ ਤੇ ਫੈਲਦੀ ਹੈ ਤੇ ਮੁੱਖ ਮੰਤਰੀ ਨੂੰ ਟਰੋਲ ਕੀਤਾ ਜਾਂਦਾ ਹੈ। ਮੁੱਖ ਮੰਤਰੀ ਦੇ ਉੱਤੇ ਬਹੁਤ ਭੱਦੇ ਕਮੈਂਟ ਕੀਤੇ ਜਾਂਦੇ ਨੇ। ਪੰਜਾਬ ਦੀ ਇੱਕ ਬੀਬੀ ਸੱਤਾਧਾਰੀ ਧਿਰ ਨਾਲ ਸੰਬੰਧਿਤ, ਉਹ ਕਿਸਾਨ ਆਗੂਆਂ ਨਾਲ ਖਹਿਬੜ ਪੈਂਦੀ ਹੈ ਤੇ ਕਿਸਾਨ ਆਗੂਆਂ ਨੂੰ ਜਦੋਂ ਉਹ ਬੋਲ ਕਬੋਲ ਬੋਲਦੀ ਹੈ, ਹਾਲਾਂਕਿ ਉਹ ਹੱਥ ਜੋੜਦੀ ਹੈ, ਕਿਸਾਨ ਆਗੂਆਂ ਨੂੰ ਟਾਲਣ ਦਾ ਯਤਨ ਕਰਦੀ ਹੈ ਤੇ ਕਿਸਾਨ ਆਗੂ ਉਹਦੇ ਨਾਲ ਸਵਾਲ ਜਵਾਬ ਕਰਦੇ ਨੇ ਤੇ ਉਹ ਖਹਿਬੜ ਪੈਂਦੀ ਹੈ ਤੇ ਉਹਨਾਂ ਨੂੰ ਬੋਲ ਕਬੋਲ ਬੋਲਦੀ ਹੈ। ਪੰਜਾਬ ਦੇ ਹੋਰ ਬਹੁਤ ਸਾਰੇ ਐਮਐਲਏ, ਵਿਧਾਇਕ ਪੰਜਾਬ ਦੀ ਹੜ੍ਹਾਂ ਦੇ ਵਿੱਚ ਲੋਕਾਂ ਦੀ ਇੱਕ ਤਰ੍ਹਾਂ ਨਾਲ ਨਫ਼ਰਤ ਦਾ, ਗੁੱਸੇ ਦਾ ਸ਼ਿਕਾਰ ਹੁੰਦੇ ਵੇਖੇ ਜਾ ਰਹੇ ਨੇ ਤੇ ਬਹੁਤ ਸਾਰੇ ਹੋਰ ਪਾਰਟੀਆਂ ਦੇ ਆਗੂ ਵੀ ਕਿਤੇ ਨਾ ਕਿਤੇ ਅਜਿਹਾ ਹੁੰਦਾ ਤੁਸੀਂ ਸਾਰਿਆਂ ਨੇ ਦੇਖਿਆ ਹੋਵੇਗਾ। ਛੋਟੀ ਜਿਹੀ ਗੱਲ ਆਪਾਂ 2-4 ਮਿੰਟ ਦੀ ਆਪਾਂ ਇਸੇ ਵਿਸ਼ੇ ਦੇ ਉੱਤੇ ਅੱਜ ਕਰ ਲਈਏ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਿਸੇ ਵੇਲੇ ਪੰਜਾਬ ਦਾ ਦਰਦ, ਪੰਜਾਬ ਦੇ ਦਰਦ ਦੀ ਗੱਲ, ਪੰਜਾਬ ਦੀਆਂ ਤਕਲੀਫਾਂ ਦੀ ਗੱਲ, ਉਹਦੀ ਨਬਜ਼ ਤੇ ਹੱਥ ਰੱਖਣ ਵਾਲੇ ਸਿਆਸੀ leader, as a member parliament, ਤੇ ਅੱਜ ਕਿੱਧਰ ਨੂੰ ਹੋ ਤੁਰੇ ਨੇ ਕਿ ਲੋਕਾਂ ਦੀ ਨਫ਼ਰਤ ਦਾ ਸ਼ਿਕਾਰ ਹੋ ਗਏ ਨੇ। ਅੱਜ ਪੰਜਾਬ ਦੇ ਮੁੱਖ ਮੰਤਰੀ ਜਦੋਂ ਧਰਤੀ ਤੇ ਬੈਠ ਕੇ ਰੋਟੀ ਖਾਂਦੇ ਨੇ, ਕੀ ਇਹ ਗੱਲ ਹੜ੍ਹਾਂ ਦੀ ਬਹੁਤ ਭਿਆਨਕ ਸਥਿਤੀ ਦੇ ਵਿੱਚ ਜਾਇਜ਼ ਨਜ਼ਰ ਆਉਂਦੀ ਹੈ ਕਿਤੇ?
ਪੰਜਾਬ ਦੇ ਮੁੱਖ ਮੰਤਰੀ ਵੱਲੋਂ ਖਾਧਾ ਜਾਣ ਵਾਲਾ ਖਾਣਾ ਹੈ ਜਿਹੜਾ, ਉਹ ਬਕਾਇਦਾ ਲੈਬ ਦੇ ਵਿੱਚ ਟੈਸਟ ਹੋ ਕੇ ਆਉਂਦਾ ਹੈ, ਉਹਦੀ ਟੈਸਟਿੰਗ ਹੁੰਦੀ ਹੈ, ਫਿਰ ਮੁੱਖ ਮੰਤਰੀ ਨੂੰ ਖਾਣ ਵਾਸਤੇ ਸਿਕਿਉਰਿਟੀ ਵੱਲੋਂ ਇਜਾਜ਼ਤ ਦਿੱਤੀ ਜਾਂਦੀ ਹੈ। ਪੀਣ ਵਾਲੇ ਪਾਣੀ ਤੱਕ ਦੀ ਜਾਂਚ ਕੀਤੀ ਜਾਂਦੀ ਹੈ। ਤੇ ਮੁੱਖ ਮੰਤਰੀ ਖਾਣਾ ਭਾਵੇਂ ਕਿਸੇ ਹੋਟਲ 'ਚ ਬੈਠ ਕੇ ਖਾਵੇ, ਕਿਸੇ ਸੋਫੇ ਤੇ ਬੈਠ ਕੇ ਖਾਵੇ, ਤੇ ਜਦੋਂ ਰਾਊਂਡ ਦੇ ਵਿੱਚ, ਪੁਲਿਸ ਸਿਕਿਉਰਿਟੀ ਦੇ ਰਾਊਂਡ ਦੇ ਵਿੱਚ ਬੈਠ ਕੇ ਮੁੱਖ ਮੰਤਰੀ ਹੱਥ ਤੇ ਰੋਟੀ ਰੱਖ ਕੇ ਖਾਂਦਾ ਤੇ ਗੱਲ ਹਾਸੋਹੀਣੀ ਹੋਣੀ ਕੁਦਰਤੀ ਹੈ। ਤੇ ਐਸਾ ਕਿਉਂ ਕੀਤਾ ਜਾ ਰਿਹਾ ਹੈ? ਆਖਰ ਪੰਜਾਬ ਦੇ ਮੁੱਖ ਮੰਤਰੀ ਨੂੰ ਜਦੋਂ ਹਰਮੀਤ ਸਿੰਘ ਪਠਾਣਮਾਜਰਾ ਕਟਹਿਰੇ ਦੇ ਵਿੱਚ ਲਿਆ ਕੇ ਖੜ੍ਹੇ ਕਰਦੇ ਨੇ ਤੇ ਪਿੱਛੇ ਕੋਈ ਸਵਾਲ ਨਹੀਂ ਰਹਿੰਦਾ ਕਿ ਦਿੱਲੀ ਵਾਲੇ ਐਂ ਕਰਦੇ ਨੇ, ਦਿੱਲੀ ਵਾਲੇ ਉਹ ਕਰਦੇ ਨੇ, ਅਸੀਂ ਮੁੱਖ ਮੰਤਰੀ ਨਾਲ ਆ ਤੇ ਮੁੱਖ ਮੰਤਰੀ ਨੂੰ ਆਪਣੀ ਮਰਜ਼ੀ ਨਾਲ ਕੰਮ ਕਰਨਾ ਚਾਹੀਦਾ। ਉਹ ਮੁੱਖ ਮੰਤਰੀ ਦੇ ਚਾਅ ਕਿੱਥੇ ਚਲੇ ਗਏ ਨੇ? ਮੁੱਖ ਮੰਤਰੀ ਦੇ ਸ਼ੌਕ ਕਿੱਥੇ ਚਲੇ ਗਏ ਨੇ? ਮੁੱਖ ਮੰਤਰੀ ਦਾ ਦਰਦ ਕਿੱਥੇ ਚਲਾ ਗਿਆ? ਉਹ ਮੁੱਖ ਮੰਤਰੀ, ਉਹ ਪੰਜਾਬ ਦਾ ਆਗੂ, ਪੰਜਾਬ ਦਾ ਪੁੱਤ ਭਗਵੰਤ ਮਾਨ ਕਿੱਥੇ ਹੈ, ਜਿਹੜਾ ਕਹਿੰਦਾ ਸੀ ਮੈਂ ਆਪਣੇ ਘਰ ਪਿੱਛੇ ਆਪਣਾ, ਆਪਣੇ ਪੰਜਾਬ ਪਿੱਛੇ ਆਪਣਾ ਪਰਿਵਾਰ ਛੱਡ ਦਿੱਤਾ, ਮੈਂ ਪੰਜਾਬ ਵੱਲ ਖੜ੍ਹਾ ਹੋ ਗਿਆ, ਮੈਂ ਆਪਣੀ ਮਾਂ ਦੀ ਸਹੁੰ ਖਾ ਕੇ ਕਹਿਣਾ ਕਿ ਮੈਂ ਅੱਜ ਤੋਂ ਸ਼ਰਾਬ ਨਹੀਂ ਪੀਵਾਂਗਾ। ਕੀ ਉਸ ਮੁੱਖ ਮੰਤਰੀ ਨੂੰ ਜਾਂ ਉਸ ਭਗਵੰਤ ਮਾਨ ਨੂੰ ਪੰਜਾਬ ਦੀਆਂ ਅੱਖਾਂ ਲੱਭਦੀਆਂ ਪਈਆਂ ਨੇ? ਇਹ ਗੱਲ ਸੋਚਣ ਤੇ ਵਿਚਾਰਨ ਵਾਲੀ ਹੈ। ਜਦੋਂ ਮੁੱਖ ਮੰਤਰੀ ਦੀ ਸਕ੍ਰਿਪਟ ਇਹ ਲਿਖੀ ਜਾਂਦੀ ਕਿ ਇੱਕ ਬੀਬੀ ਉਹਨਾਂ ਨੂੰ ਗਲੇ ਲਾ ਕੇ ਮਿਲੇਗੀ, ਉਹ ਐਂ ਕਹੇਗੀ, ਰੋਵੇਗੀ, ਤੇ ਉਸ ਬੀਬੀ ਦਾ ਐਡਰੈਸ ਤੱਕ ਲੱਭ ਲਿਆ ਜਾਂਦਾ ਹੈ ਤੇ ਉਸ ਬੀਬੀ ਦੀਆਂ ਫੋਟੋਆਂ ਦੂਜੇ ਦਿਨ ਹੀ ਸੋਸ਼ਲ ਮੀਡੀਆ ਤੇ ਆ ਜਾਂਦੀਆਂ, ਤੇ ਮੁੱਖ ਮੰਤਰੀ ਸਾਹਿਬ ਦਾ ਇਹ ਸਾਰਾ ਕੁਝ ਕਰੇ ਦਾ ਪਿੱਛੇ ਬਚਦਾ ਕੀ ਹੈ? ਆਖਰ ਇਸ ਸਾਰੀ ਸਾਜ਼ਿਸ਼ ਪਿੱਛੇ ਹੈ ਕੌਣ? ਕਿਉਂਕਿ ਮੁੱਖ ਮੰਤਰੀ ਇੰਨੇ ਮੂਰਖ ਵੀ ਨਹੀਂ ਕਿ ਉਹ ਇੰਨੇ ਝਮੇਲਿਆਂ ਵਿੱਚ ਫਸ ਕੇ ਆਪਣੀ ਇਮੇਜ ਆ ਜਿਹੜੀ ਉਹ ਬੁਰੀ ਤਰ੍ਹਾਂ ਖਰਾਬ ਕਰ ਲੈਣ। ਹੁਣ ਜਦੋਂ ਹਰਮੀਤ ਸਿੰਘ ਪਠਾਣਮਾਜਰਾ ਦੇ ਖਿਲਾਫ ਲਗਭਗ 3.75 ਮਹੀਨੇ, 3.75 ਸਾਲ ਦੀ ਸਰਕਾਰ ਚੱਲ ਗਈ, ਉਹ ਤੋਂ ਬਾਅਦ ਉਹਦੇ ਖਿਲਾਫ ਕਾਰਵਾਈ ਕੀਤੀ ਜਾਂਦੀ ਹੈ ਤੇ ਉਹ ਤੋਂ ਬਾਅਦ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ ਬਲਤੇਜ ਪੰਨੂ ਜੀ ਵੱਲੋਂ। ਤੇ ਬਲਤੇਜ ਪੰਨੂ ਜੀ ਜਦੋਂ ਪ੍ਰੈਸ ਕਾਨਫਰੰਸ ਕਰਦੇ ਨੇ ਤੇ ਹਰਮੀਤ ਸਿੰਘ ਪਠਾਣਮਾਜਰਾ ਪੋਸਟ ਪਾਉਂਦੇ ਨੇ ਕਿ ਮੇਰੇ ਖਿਲਾਫ ਆਹ ਬੰਦਾ ਪੋਸਟ ਕਰ ਰਿਹਾ ਜਿਹਦੇ ਖਿਲਾਫ ਐਡੇ ਐਡੇ ਦੋਸ਼ ਲੱਗ ਰਹੇ ਨੇ। ਆਮ ਆਦਮੀ ਪਾਰਟੀ ਨੂੰ ਇੱਥੇ ਕੋਈ ਪ੍ਰੈਸ ਕਾਨਫਰੰਸ ਕਰਨ ਦੀ ਜ਼ਰੂਰਤ ਸੀ? ਤੇ ਐਸਾ ਕੁਝ ਕਿਉਂ ਵਾਪਰ ਰਿਹਾ, ਇਹ ਸਮਝੋਂ ਬਾਹਰ ਆ। ਆਖਰ ਸਰਕਾਰ ਚਲਾ ਕੌਣ ਰਿਹਾ ਹੈ? ਜੇ ਇੱਕ ਐਮਐਲਏ, ਪੰਜਾਬ ਦਾ ਪੁੱਤ, ਪੰਜਾਬ ਦੀ ਗੱਲ ਕਰਨ ਵਾਲਾ ਤੇ ਲੋਕਾਂ ਨੂੰ ਕਟਹਿਰੇ ਵਿੱਚ ਖੜ੍ਹਾ ਕਰਨ ਵਾਲਾ, ਉਹਦੇ ਖਿਲਾਫ ਗੱਲ ਇਸ ਹੱਦ ਤੱਕ ਚਲੀ ਗਈ ਕਿ ਉਹਨੂੰ ਐਨਕਾਊਂਟਰ ਤੱਕ ਕਰਨ ਦੇ ਖਦਸ਼ੇ ਉਹਦੇ ਵੱਲੋਂ ਪ੍ਰਗਟਾਏ ਜਾ ਰਹੇ ਨੇ, ਤੇ ਫਿਰ ਪੰਜਾਬ ਵਾਸੀਓ, ਤੁਹਾਡਾ ਪੰਜਾਬ ਦੇ ਪੁੱਤ ਦਾ ਮੁੱਖ ਮੰਤਰੀ ਬਣੇ ਦਾ ਕੀ ਫਾਇਦਾ? ਜੇ ਪੰਜਾਬ ਦੇ ਚੁਣੇ ਹੋਏ ਐਮਐਲਏ, ਪੰਜਾਬ ਦੇ ਪੁੱਤ ਕਹਾਉਣ, ਪੰਜਾਬ ਦੇ ਦਰਦ ਰੱਖਣ ਵਾਲੇ ਤੇ ਪੰਜਾਬ ਦੇ ਦਰਦ ਦੀ ਗੱਲ ਕਰਨ ਵਾਲੇ ਐਮਐਲਏ ਨੂੰ ਖੁਦ ਨੂੰ ਵੀ ਉਹਦਾ ਐਨਕਾਊਂਟਰ ਹੋਣ ਦਾ ਖਦਸ਼ਾ ਹੈ। ਉਹਨੂੰ ਪੰਜ ਸੱਤ ਐਸਪੀ ਤੇ ਦੋ ਚਾਰ ਪੰਜ ਸੱਤ ਡੀਐਸਪੀ ਉਹਨੂੰ ਫੜਨ ਲਈ ਜਾਂਦੇ ਨੇ ਤੇ 500 ਬੰਦਾ ਪੁਲਿਸ ਦਾ ਉਹਨੂੰ ਫੜਨ ਲਈ ਜਾਂਦਾ ਹਰਿਆਣਾ ਦੇ ਵਿੱਚ। ਤੇ ਪੰਜਾਬ ਦਾ ਪੁੱਤ ਐਮਐਲਏ ਹੋਵੇ ਤੇ ਪੰਜਾਬ ਦਾ ਪੁੱਤ ਤੇ ਮੁੱਖ ਮੰਤਰੀ ਹੋਵੇ, ਫਿਰ ਪੰਜਾਬ ਜਾ ਕਿੱਧਰ ਨੂੰ ਰਿਹਾ ਹੈ? ਆਖਰ ਸਰਕਾਰ ਨੂੰ ਸੂਈ ਦੇ ਇਸ ਨੱਕੇ ਵਿੱਚੋਂ ਲੰਘਾ ਕੌਣ ਰਿਹਾ ਹੈ?
ਬਹੁਤ ਸੋਚਣ ਤੇ ਵਿਚਾਰਨ ਵਾਲੀ ਗੱਲ ਹੈ, ਹੋ ਕੀ ਰਿਹਾ ਸਾਰਾ ਕੁਝ? ਆਖਰ ਕਿਤੇ ਨਾ ਕਿਤੇ ਤੇ ਕੁਝ ਵਾਪਰ ਹੀ ਰਿਹਾ ਨਾ। ਪੰਜਾਬ ਦਾ ਮੁੱਖ ਮੰਤਰੀ ਹਰ ਥਾਂ ਤੇ ਬਦਨਾਮ ਕੀਤਾ ਜਾ ਰਿਹਾ। ਕਿਤੇ ਪੰਜਾਬ ਦੇ ਮੁੱਖ ਮੰਤਰੀ ਦੀ ਪੋਸਟ ਦੇ ਥੱਲੇ ਜਿਹੜੀਆਂ ਹੜ੍ਹਾਂ ਦੌਰਾਨ ਵਾਪਰੀਆਂ ਨੇ ਘਟਨਾਵਾਂ, ਉਹਦੇ ਥੱਲੇ ਕਿਤੇ ਕਮੈਂਟ ਪੜ੍ਹ ਕੇ ਤੁਸੀਂ ਸਾਰੇ ਵੇਖਿਓ ਕਿ ਪੰਜਾਬ ਜਾ ਕਿੱਧਰ ਨੂੰ ਰਿਹਾ। ਕੀ ਪੰਜਾਬ ਦਾ ਮੁੱਖ ਮੰਤਰੀ ਲੋਕ ਮਨਾਂ ਵਿੱਚੋਂ ਇੰਨਾ ਉਤਰ ਚੁੱਕਿਆ ਹੈ? ਐਸਾ ਵੀ ਨਹੀਂ ਹੁੰਦਾ ਤੇ ਐਸਾ ਵੀ ਨਹੀਂ ਕਿ ਉਹਦੀ ਕੰਮ ਕਰਨ ਪ੍ਰਤੀ ਕੋਈ ਭਾਵਨਾ ਨਹੀਂ, ਪਰ ਉਹਨੂੰ ਇਸ ਪਾਸੇ ਨੂੰ ਕੀ ਇਹ ਸਾਰਾ ਕੁਝ ਇਹਦੇ ਪਿੱਛੇ ਹੈ ਕੀ? ਇਹ ਕਾਰਨ ਨੇ ਜਿਹੜੇ ਉਹ ਬਹੁਤ ਸਾਰੇ ਲੋਕਾਂ ਨੂੰ ਪਤਾ ਹੈ ਤੇ ਅਸੀਂ ਵੀ ਇਹਦੇ ਬਾਰੇ ਬਹੁਤ ਕੁਝ ਦੱਸ ਸਕਦੇ ਹਾਂ। ਤੇ ਇਸ ਵੇਲੇ ਸਵਾਲ ਸਭ ਤੋਂ ਵੱਡੇ ਇਹ ਨੇ ਕਿ ਇਹ ਹੋ ਕੀ ਰਿਹਾ ਹੈ? ਮੁੱਖ ਮੰਤਰੀ ਨੂੰ ਸਿਕਿਉਰਿਟੀ ਦੇ ਵਿਚਾਲੇ ਧਰਤੀ ਤੇ ਬਿਠਾ ਕੇ ਰੋਟੀ ਖਾਣ ਲਈ ਕੌਣ ਕਹਿੰਦਾ? ਇਹ ਸਕ੍ਰਿਪਟ ਕੌਣ ਲਿਖਦਾ ਹੈ? ਤੇ ਮੁੱਖ ਮੰਤਰੀ ਦੀ ਉਹ ਬੀਬੀ ਨਾਲ ਰੋਂਦਿਆਂ ਦੀ ਸਕ੍ਰਿਪਟ ਕੌਣ ਲਿਖਦਾ ਹੈ? ਆਪਣੇ ਵਲੰਟੀਅਰ ਲੱਭ ਲੱਭ ਕੇ ਜੇ ਅਸੀਂ ਇਹ ਬਦਨਾਮੀ ਲਿਆ ਲਿਆ ਕੇ ਮੁੱਖ ਮੰਤਰੀ ਦੇ ਪੱਲੇ ਵਿੱਚ ਕੋਈ ਪਾ ਰਿਹਾ ਤੇ ਆਖਰ ਉਹ ਲੋਕ ਕੌਣ ਨੇ? ਮੁੱਖ ਮੰਤਰੀ ਤੋਂ ਚੰਡੀਗੜ੍ਹ ਸੈਕਟਰੀਏਟ ਬੈਠ ਕੇ ਹੜ੍ਹਾਂ ਦੀ ਸਥਿਤੀ ਦਾ ਸਾਰਾ ਜਾਇਜ਼ਾ ਲੈ ਕੇ ਤੇ ਉੱਥੋਂ ਇੰਸਟਰਕਸ਼ਨਸ ਨੇ ਜਿਹੜੀਆਂ ਉਹ ਦੇਣੀਆਂ ਚਾਹੀਦੀਆਂ ਨੇ। ਫਲੱਡ ਰਿਲੀਫ ਨੇ ਜਿਹੜੇ ਉਹਦੇ ਲਈ ਐਫਰਟ ਨੇ ਜਿਹੜੇ ਉਹ ਮੁੱਖ ਮੰਤਰੀ ਨੂੰ ਕਰਨੇ ਚਾਹੀਦੇ ਨੇ। ਮੁੱਖ ਮੰਤਰੀ ਦੇ ਧਰਤੀ ਤੇ ਬੈਠ ਕੇ ਰੋਟੀ ਖਾਧਿਆਂ ਜਾਂ ਸੋਫੇ ਤੇ ਬੈਠ ਕੇ ਰੋਟੀ ਖਾਧਿਆਂ ਜਾਂ ਕਿਸੇ ਹੋਟਲ 'ਚ ਬੈਠ ਕੇ ਰੋਟੀ ਖਾਧਿਆਂ ਬਹੁਤ ਵੱਡਾ ਰੁਤਬਾ ਹੁੰਦਾ ਮੁੱਖ ਮੰਤਰੀ ਦਾ। ਮੁੱਖ ਮੰਤਰੀ ਕਿਤੇ ਵੀ ਚਾਹੇ 5 ਸਟਾਰ ਹੋਟਲ ਦੇ ਵਿੱਚ ਬਹਿ ਕੇ ਰੋਟੀ ਖਾ ਲਵੇ, ਪਰ ਗੱਲ ਤੇ ਹੜ੍ਹ ਮਾਰੇ ਖੇਤਰਾਂ ਨੂੰ ਰਿਲੀਫ ਦੇਣ ਦੀ ਹੈ। ਉਹ ਕਾਹਤੇ ਨਹੀਂ ਦਿੱਤੀ ਜਾ ਰਹੀ? ਇਹਦੇ ਪਿੱਛੇ ਕਾਰਨ ਕੌਣ ਹੈ? ਇਹਦੇ ਪਿੱਛੇ ਕੌਣ ਆ? ਇਹ ਵਰਤਾਰੇ ਸਭ ਤੋਂ ਵੱਡੇ ਨੇ। ਤੇ ਮੈਂ ਅੱਜ ਇੱਥੇ ਇਹ ਸਾਰੇ ਘਟਨਾਕ੍ਰਮ ਤੇ ਚਿੰਤਾ ਪ੍ਰਗਟ ਨਿੱਜੀ ਤੌਰ ਤੇ ਕਰਦਾ ਹੋਇਆ ਪੰਜਾਬ ਨੂੰ ਇਸ ਸਾਰੇ ਕਾਸੇ ਦੇ ਵਿੱਚੋਂ ਐਸੀਆਂ ਸਕ੍ਰਿਪਟਾਂ ਲਿਖਣ ਤੋਂ, ਉਹਨਾਂ ਸਕ੍ਰਿਪਟਾਂ ਨੂੰ ਫਿਲਮਾਂਕਣ ਕਰਨ ਤੋਂ ਜਾਂ ਉਹਨਾਂ ਦੇ ਉੱਤੇ ਭੱਦੇ ਕਮੈਂਟ ਕਰਨ ਵਾਲਿਆਂ ਨੂੰ ਜ਼ਰੂਰ ਰੁਕਣਾ ਚਾਹੀਦਾ। ਆਓ ਆਪਾਂ ਲੜ ਜੋੜ ਕੇ ਜਿਹੜੀ ਬਿਪਤਾ ਅੱਜ ਸਾਡੇ ਪੰਜਾਬ ਦੇ ਉੱਤੇ ਪਈ ਆ, ਉਸ ਬਿਪਤਾ ਵਾਲੇ ਪਾਸੇ ਨੂੰ ਤੁਰੀਏ, ਉਸ ਬਿਪਤਾ ਚੋਂ ਨਿਕਲਣ ਦਾ ਯਤਨ ਕਰੀਏ। ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰੀਏ, ਸਤਿਗੁਰੂ ਇਸ ਬਿਪਤਾ ਚੋਂ ਪੰਜਾਬ ਨੂੰ ਕੱਢ। ਪੰਜਾਬ ਤਾਂ ਮਾਝੇ ਵਾਲੇ ਤੇਰੇ ਪੁੱਤਰ ਸਤਿਗੁਰੂ ਤੇਰੀ ਗੋਦ ਵਿੱਚ ਸੌਂਦੇ ਨੇ, ਤੇਰਾ ਨਾਂ ਲੈ ਕੇ ਸੌਂਦੇ ਨੇ। ਆਓ ਅੱਜ ਉਹਨਾਂ ਨੂੰ ਉਸ ਵੱਡੇ ਸੰਕਟ ਵਿੱਚੋਂ ਕੱਢ ਕੇ ਸਤਿਗੁਰੂ ਜੀ ਉਹਨਾਂ ਦੇ ਉਹ ਦਿਨ ਬਹਾਲ ਕਰੀਏ ਜਿਹੜੇ ਤੇਰੇ ਭਾਣੇ ਵਿੱਚ ਰਹਿੰਦੇ ਨੇ, ਵਾਹਿਗੁਰੂ ਵਾਹਿਗੁਰੂ ਕਰਦੇ ਨੇ, ਤੇ ਉਹਨਾਂ ਦੇ ਸਾਰੇ ਸੰਕਟ ਸਤਿਗੁਰੂ ਜੀ ਚੱਕ ਦਿਓ। ਇਹ ਅਰਦਾਸਾਂ ਕਰੀਏ ਤੇ ਸਾਰਾ ਕੁਝ ਸਕ੍ਰਿਪਟਾਂ ਲਿਖਣੀਆਂ ਬੰਦ ਕਰ ਦਿਓ, ਸਕ੍ਰਿਪਟਡ ਹੋਣਾ ਬੰਦ ਕਰ ਦਿਓ, ਸਕ੍ਰਿਪਟਾਂ ਦਾ ਫਿਲਮਾਂਕਣ ਬੰਦ ਕਰ ਦਿਓ, ਉਹਨਾਂ ਫਿਲਮਾਂਕਣ ਨੂੰ ਪ੍ਰਚਾਰਨਾ ਬੰਦ ਕਰ ਦਿਓ ਤੇ ਥੱਲੇ ਭੱਦੇ ਕਮੈਂਟ ਆਉਣੇ ਆਪਣੇ ਆਪ ਬੰਦ ਹੋ ਜਾਣਗੇ। ਫਿਲਹਾਲ ਇੰਨਾ ਹੀ। ਵੇਖਦੇ ਰਹੋ ਸਾਡਾ ਚੈਨਲ Awaaz E Khalak. ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ। ਸਤਿ ਸ੍ਰੀ ਅਕਾਲ।